ਨਰਿੰਦਰਪਾਲ ਸੰਘਾ 33ਵਾਂ ਯਾਦਗਾਰੀ ਕਬੱਡੀ ਕੱਪ ਜੰਡੂ ਸਿੰਘਾ ਵਿਖੇ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਵਧਾਈ ਦਿੰਦਾ ਜੀ ਸੰਘਾ ਸਾਹਿਬ ਹੋਣਾਂ ਨੂੰ, ਜਿਨ੍ਹਾਂ ਨੇ ਆਪਦੇ ਭਰਾ ਦੀ ਮਿੱਠੀ ਤੇ ਨਿੱਘੀ ਯਾਦ ਨੂੰ ਮੁੱਖ ਰੱਖਦਿਆਂ 33ਵਾਂ ਟੂਰਨਾਮੈਂਟ ਕਰਾਇਆ। ਹਰ ਸਾਲ ਆਉਂਦੇ ਆ ਬਾਹਰੋਂ, ਨੌਜਵਾਨਾਂ ਨੂੰ ਇੰਸਪਾਇਰ ਕਰਦੇ ਆ। ਜਿਹੜੇ ਇੱਥੇ ਦੇ ਪਿੰਡ ਦੇ ਕੋਈ ਵੀ ਖਿਡਾਰੀ ਨੇ ਜੰਡੂ ਸਿੰਘੇ ਦੇ, ਉਹਨਾਂ ਨੂੰ ਗਾਂਹ ਵੀ ਲੈ ਕੇ ਜਾਂਦੇ ਆ। ਆਪਦੇ ਬ੍ਰਦਰ ਦੀ ਯਾਦ ਦੇ ਵਿੱਚ ਇਹ 33 ਸਾਲ ਤੋਂ ਲਗਾਤਾਰ ਟੂਰਨਾਮੈਂਟ ਕਰਾ ਰਹੇ ਆ, ਆਪ ਵੀ ਕਰਾ ਰਹੇ ਆ, ਗਾਂਹ ਵਾਲੀ ਜਨਰੇਸ਼ਨ ਵੀ ਵੀਰ ਆਏ ਹੋਏ ਨੇ ਇੱਥੇ। ਦੇਖੋ, ਪਿੰਡ ਨੂੰ ਬੜਾ ਮਾਣ ਹੁੰਦਾ ਜਦੋਂ ਕੋਈ ਬਾਹਰ ਜਾ ਕੇ ਤਰੱਕੀ ਕਰਦਾ ਹੈ, ਪਰ ਹੋਰ ਖੁਸ਼ੀ ਹੁੰਦੀ ਹੈ ਜਦੋਂ ਤਰੱਕੀ ਕਰਕੇ ਮੁੜ ਪਿੰਡ ਆਉਂਦੇ ਆ ਤੇ ਪਿੰਡ ਦੀਆਂ ਜੜ੍ਹਾਂ ਨਹੀਂ ਭੁੱਲਦੇ। ਸੋ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਹੜਾ ਪੰਜਾਬ ਦੀ ਤੇ ਜੰਡੂ ਸਿੰਘੇ, ਖਾਸ ਕਰਕੇ ਜੰਡੂ ਸਿੰਘੇ ਦੀ ਜਵਾਨੀ ਨੂੰ ਜਿਹੜਾ ਇਹਨਾਂ ਨੇ ਸਾਂਭਿਆ ਹੈ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ ਸੰਘਾ ਸਾਹਿਬ। ਬਹੁਤ ਸੁਥਰੇ ਪ੍ਰਬੰਧ ਨੇ ਜੀ, ਚੇਤਨ ਜੀ ਹੋਣਾਂ ਦੀ ਟੀਮ, ਸੰਘਾ ਸਾਹਿਬ ਦੇ ਸਾਰੇ ਪਰਿਵਾਰ ਦੇ ਜੀ, ਸਾਡੇ ਗਾਂਹ ਪਰਿਵਾਰ ਦੇ ਜੀ, ਸਾਰੇ ਲੱਗੇ ਹੋਏ ਨੇ। ਪਿੰਡ ਵਾਸੀਆਂ ਦਾ ਬੜਾ ਸਹਿਯੋਗ ਹੈ, ਸਾਰੀਆਂ ਟੀਮਾਂ ਦਾ, ਸਾਰੇ ਪ੍ਰਬੰਧਕਾਂ ਦਾ ਬੜਾ ਸਹਿਯੋਗ ਹੈ। ਬਹੁਤ ਸੋਹਣੇ ਪੱਧਰ ਤੇ, ਬੜੇ ਵੱਡੇ ਪੱਧਰ ਦੇ ਉੱਤੇ ਇਹ ਟੂਰਨਾਮੈਂਟ ਹੋ ਰਿਹਾ ਹੈ। ਇਹ ਤੁਹਾਨੂੰ ਜਿਹੜੇ ਪ੍ਰਬੰਧਕ ਨੇ ਉਹ ਬੈਟਰ ਦੱਸ ਸਕਦੇ ਆ, ਪਰ ਖੁੱਲ੍ਹੇ ਡੁੱਲ੍ਹੇ ਇਨਾਮ, ਖੁੱਲ੍ਹੇ ਡੁੱਲ੍ਹੇ ਗੱਫੇ, ਕਿਉਂਕਿ ਜਿਹੜੀਆਂ ਜਿਹੜੀਆਂ ਟੀਮਾਂ ਦੂਰੋਂ ਲਾਗਿਓਂ ਆਈਆਂ, ਨੌਜਵਾਨਾਂ ਦੀ ਹੌਸਲਾ ਅਫਜ਼ਾਈ ਵਾਸਤੇ ਜੋ ਜੋ ਬਣਦੀ ਰਕਮ, ਬਣਦੇ ਇਨਾਮ, ਬਣਦੀਆਂ ਟਰੋਫੀਆਂ ਇੱਥੇ ਮੌਜੂਦ।
ਤਾਂ ਵੀ ਜੇ ਕਿਸੇ ਨੂੰ ਕਹਿ ਕੇ ਦੇਖੀ ਨਾ ਤੇ ਉਹਨੇ ਅੱਗੇ ਕਹਿਣਾ ਭਾਜੀ।
ਲਾਈਨ ਅਪ ਤਾਂ ਕਰਾ।
ਆਈਏ, ਲਾਈਨ ਅਪ ਹੋ ਜਾਓ ਜੀ ਵੱਡੇ ਵੀ, ਪਲੀਜ਼।
ਓ ਯਾਰ, ਮੇਰਾ ਵੀ ਲਾਈਨ ਅਪ।
ਮੇਰਾ ਭਰਾ, ਤੂੰ ਤੇ ਲਾਈਨ ਅਪ ਹੋ ਜਾ ਮੈਨੇਜਰ, ਉਹਨਾਂ ਨੇ ਵੀ ਹੁਣ ਆ ਜਾਣਾ ਵਾ, ਇੱਥੋਂ ਹੀ ਸਾਰਿਆਂ ਨਾਲ ਨਹੀਂ ਗੱਲ ਬਣਨੀ ਤੇ ਉੱਥੋਂ ਨਹੀਂ ਲੈ ਕੇ ਆਇਆ। ਆਓ ਜੀ ਬਈ।
ਵੱਲੋਂ ਪਿੰਡ ਪੰਧਰੋਕਣ ਦਾ ਪਹਿਲਾ ਇਨਾਮ 31,000 ਰੁਪਏ ਦਿੱਤਾ ਜਾਵੇਗਾ।
ਮੇਰੇ ਨੇੜੇ ਨੌਕਰਾਂ ਲੱਗੀਆਂ ਹੋਈਆਂ, ਮੇਰੇ ਹੱਥਾਂ ਦੇ ਨੇੜੇ ਏਰੀਆ ਆਲਮਪੁਰ ਦੀ ਆ।
ਇਸ ਵਾਰੀ ਜਿਹੜੇ ਇਨਾਮ ਫਸਟ ਟੀਮ ਨੂੰ 1 ਲੱਖ ਰੁਪਇਆ ਰੱਖਿਆ ਗਿਆ, ਸੈਕੰਡ ਟੀਮ ਨੂੰ 81,000 ਰੁਪਇਆ ਤੇ ਹੋਰ ਬੈਸਟ ਪਲੇਅਰਾਂ ਲਈ ਮੋਟਰਸਾਈਕਲ ਰੱਖੇ ਗਏ ਆ। ਤੇ ਇੱਕ ਵਿਸ਼ੇਸ਼ ਸਨਮਾਨ ਜਿਹੜਾ ਗੋਰਾ ਸਰਹਾਲੀ ਵਾਲਾ ਕਬੱਡੀ ਪਲੇਅਰ ਆ, ਉਸ ਦਾ ਸਕਾਰਪੀਓ ਐਨ ਗੱਡੀ ਨਾਲ ਸਨਮਾਨ ਕੀਤਾ ਜਾਊਗਾ। ਤੇ ਇਸ ਵਾਰੀ ਜਿਹੜੇ ਲੱਕੀ ਡਰਾਅ ਦੇ ਵੀ ਕੂਪਨ ਵੰਡੇ ਜਾ ਰਹੇ ਨੇ, ਉਸ ਵਿੱਚ ਲੱਕੀ ਡਰਾਅ ਵਿੱਚ ਵੀ ਵਿਸ਼ੇਸ਼ ਇਨਾਮ ਕੱਢੇ ਜਾਣਗੇ। ਨੌਜਵਾਨਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਇਸ ਕਬੱਡੀ ਪ੍ਰਤੀ। ਬਹੁਤ ਦਿਨਾਂ ਤੋਂ ਗਰਾਊਂਡ ਦੀ ਤਿਆਰੀ ਚੱਲ ਰਹੀ ਆ। ਬੱਚੇ ਰੋਜ਼ ਸ਼ਾਮ ਨੂੰ ਪ੍ਰੈਕਟਿਸ ਕਰਦੇ ਨੇ ਤਾਂ ਕਿ ਨਸ਼ਿਆਂ ਤੋਂ ਬਚਿਆ ਜਾ ਸਕੇ ਤੇ ਗਰਾਊਂਡ ਵਿੱਚ ਆਇਆ ਜਾਵੇ ਤੇ ਵੱਧ ਤੋਂ ਵੱਧ ਜਿਹੜਾ ਹੈਗਾ ਮਤਲਬ ਕਬੱਡੀ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ।
ਸਰ ਜੀ, ਅੱਜ ਤੋਂ ਪਹਿਲੇ ਸਮੇਂ ਦੀ ਕਬੱਡੀ ਦੀ ਗੱਲ ਕਰਦੇ ਆਪਾਂ ਤੇ ਅੱਜ ਦੀ ਜਿਹੜੀ ਕਬੱਡੀ ਆ, ਵੱਖਰੇ ਕੀ ਅੰਤਰ ਵੇਖ ਰਹੇ ਹੋ?
ਕਬੱਡੀ ਵਿੱਚ ਅੰਤਰ ਹੈ, ਹੁਣ ਜਿਹੜੇ ਪਹਿਲਾਂ ਪਲੇਅਰ ਆਪਣੇ ਘਰ ਤੋਂ ਪ੍ਰੈਕਟਿਸ ਕਰਕੇ ਖੇਡਦੇ ਸੀ, ਜਿਹੜੇ ਹੁਣ ਦੇ ਨਵੇਂ ਪਲੇਅਰ ਇਹ ਜਿਮ ਕਰਦੇ ਨੇ, ਡਾਈਟ ਵਗੈਰਾ ਦਾ ਵੀ ਉਹਦੇ ਨਾਲੋਂ ਫਰਕ ਹੈ। ਅੱਗੇ ਘਰ ਦੀਆਂ ਖੁਰਾਕਾਂ ਸੀ, ਹੁਣ ਸਪਲੀਮੈਂਟ ਜਾਂ ਦੂਸਰੀਆਂ ਡਾਈਟਾਂ ਲੈ ਕੇ ਬੱਚੇ ਮਿਹਨਤ ਕਰਕੇ ਕਾਫੀ ਵਧੀਆ ਕਬੱਡੀ ਕੁਝ ਡਿਸਪਲਿਨ ਦੇ ਵਿੱਚ ਰੂਹ ਐਂਡ ਲਾ ਦੇ ਨਾਲ ਖੇਡੀ ਜਾ ਰਹੀ ਹੈ। NRI ਵੀਰਾਂ ਦਾ ਮੁੱਖ ਸਹਿਯੋਗ ਹੈ, ਕਿਉਂਕਿ ਜਿਹੜਾ ਟੂਰਨਾਮੈਂਟ ਹੈ ਨਰਿੰਦਰਪਾਲ ਸਿੰਘ ਸੰਘਾ ਯਾਦਗਾਰੀ, ਉਸ ਦੇ ਦੋਨੇ ਬ੍ਰਦਰ ਜਿਹੜੇ ਜਰਮਨ ਤੋਂ ਆਉਂਦੇ ਨੇ ਤੇ ਉਹ ਆ ਕੇ ਇੱਥੇ ਪ੍ਰਬੰਧ ਕਰਦੇ ਨੇ। ਬਾਕੀ ਪਿੰਡ ਦਾ, ਇਲਾਕੇ ਦਾ, ਗ੍ਰਾਮ ਪੰਚਾਇਤ ਦਾ, ਸਮੂਹ ਪਿੰਡ ਦੀਆਂ ਜਥੇਬੰਦੀਆਂ ਦਾ ਪੂਰਾ ਸਹਿਯੋਗ ਕੀਤਾ ਜਾ ਰਿਹਾ ਹੈ। ਦੇਖੋ, ਇਹ ਹੈ ਕਿ ਸਵੇਰੇ ਸ਼ਾਮ ਗਰਾਊਂਡ ਜਾਓ, ਪ੍ਰੈਕਟਿਸ ਕਰੋ, ਨਸ਼ਿਆਂ ਤੋਂ ਬਚੋ, ਕਿ ਨਸ਼ੇ ਆਪ ਅਲਟੀਮੇਟਲੀ ਤੁਹਾਡੇ ਸਰੀਰ ਨੂੰ ਖਰਾਬ ਕਰਦੇ ਆ। ਜਿੰਨਾ ਵਧੀਆ ਮੰਨ ਲਓ ਆਪਾਂ ਖੁਰਾਕ ਖਾਵਾਂਗੇ ਔਰ ਐਕਸਰਸਾਈਜ਼ ਕਰਾਂਗੇ ਤੇ ਨਸ਼ਿਆਂ ਤੋਂ ਬਚੇ ਰਵਾਂਗੇ।
ਜੰਡੂ ਸਿੰਘੇ ਵਾਲਾ ਕਰਦਾ ਹੋਇਆ ਕਮਾਲ, ਇੱਕ ਪਾਸੇ ਖਡੂਰ ਸਾਹਿਬ ਵਾਲਾ, ਦੋ ਖਿਡਾਰੀਆਂ ਦੇ ਦਰਮਿਆਨ ਯੁੱਧ ਸੰਘਰਸ਼, ਪਰ ਨੰਬਰ ਜਿਹੜਾ ਰੇਡਰ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ ਐਨ ਸਿਰੇ।
ਹੋਇਆ, ਉਹ ਛੋਟਾ ਬਲਾਲ ਦੀ ਕਬੱਡੀ ਪਾਉਂਦਾ ਹੋਇਆ ਤੇ ਖਡੂਰਾਂ ਨੂੰ। ਆਓ ਸਾਹਮਣੇ ਦੇਖਾਂਗੇ ਇਧਰਲੀ ਸਾਈਡ ਕਬੱਡੀ ਸੁੱਖੇ ਦੀ ਆ, ਇਧਰਲੀ ਸਾਈਡ ਟੱਕਰ ਸਿਰੇ ਦੀ ਆ, ਦੋ ਟੌਪ ਦੇ ਖਿਡਾਰੀਆਂ ਦੇ ਦਰਮਿਆਨ।
ਭਾਈ, ਇੱਕ ਵਾਰੀ ਰੇਡਰ ਲਈ ਤਾੜੀ ਛੱਡ ਕੇ ਮਾਰੋ ਮੇਰੇ ਪੰਜਾਬੀ। ਸਿੰਘ ਸਹੋਤਾ, ਜਸਕਰਨ ਸੰਘਾ, ਅਮਨ ਸੰਘਾ, ਹਨੀ USA, ਮੰਗਾ ਪੰਚ, ਅਮਨ UK ਤੇ ਬੂਟਾ ਕੈਨੇਡਾ। ਇਹਨਾਂ ਵੀਰਾਂ ਵੱਲੋਂ ਪਿੰਡ ਭਦਰੋਖਲ ਦਾ ਪਹਿਲਾ ਇਨਾਮ 31,000 ਰੁਪਏ ਦਿੱਤਾ ਜਾਵੇਗਾ। ਵਿਸ਼ੇਸ਼ ਤੌਰ ਤੇ ਧੰਨਵਾਦ। ਪੈਂਦੀ ਫੁੱਲ ਰੇਡ, ਉਧਰਲੇ ਪਾਸੇ ਚਾਰ ਜਾਫੀ ਨੇ। ਇਹ ਵੀ ਗੋਲੀ ਵੇਖੋ ਕਰੂਗਾ, ਪੈਂਦੀ ਫੁੱਲ ਰੇਡ ਨੂੰ ਕੌਣ ਫਲ ਪਾਵੇਗਾ। ਆਏ ਗੋਲੀ, ਗੋਲੀ ਤੇ ਦੂਜੇ ਪਾਸੇ ਖਡੂਰ ਸਾਹਿਬ ਦਾ ਜੰਡੂ ਸਿੰਘਾ ਤੇ ਖਡੂਰ ਸਾਹਿਬ ਖੇਡ ਗਿਆ। ਆਓ ਸਾਹਮਣੇ, ਬੱਲੇ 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 ਬੱਲੇ, ਕਬੱਡੀ, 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 ਟੱਕਰ ਸਿਰੇ ਦੀ।
ਆਓ ਸਿਰੇ ਦੀ ਟੱਕਰ ਆ, ਸਿਰੇ ਦੀ ਟੱਕਰ ਆ। ਜਲੰਧਰ ਰੋਡ ਤੇ ਰਾਮਾ ਮੰਡੀ ਦੇ ਨੇੜੇ ਰੌਣਕਾਂ ਲੱਗੀਆਂ ਹੋਈਆਂ, ਨੇੜੇ ਜਹਾਜ਼ਾਂ ਦੇ ਅੱਡੇ ਏਰੀਆ ਆਦਮਪੁਰ ਦੀ ਆ। ਆਹ ਸਾਹਮਣੇ ਦੇਖਾਂਗੇ ਕੋਈ ਸਾਈਡ, ਆਓ ਖੇਡ ਦੇ ਮੈਦਾਨ 'ਚ ਕਬੱਡੀ ਪਈ ਆ। ਆਹ ਸੁੱਖਾ ਸਾਹਮਣੇ ਟੱਕਰਾਂ ਦੀ ਕੋਸ਼ਿਸ਼ ਕਰਦਾ ਖਡੂਰ ਸਾਹਿਬ ਵਾਲਾ। ਨੰਬਰ ਰੇਡਰ ਦਾ ਹੋ ਗਿਆ, ਆਓ ਨੰਬਰ ਰੇਡਰ ਦਾ ਹੋ ਗਿਆ। ਨਵੇਂ ਚਿੱਟੀ ਵਾਲੇ ਆਉਣਾ ਬੋਬੀ ਖਡੂਰ ਸਾਹਿਬ ਦੀ ਕਬੱਡੀ।
ਬੌਬੀ ਖਡੂਰ ਸਾਹਿਬ ਦੀ ਧਰਤੀ ਦਾ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਮੈਦਾਨ ਵਿੱਚ ਵਾਧਾ ਹੋਇਆ। ਬੌਬੀ ਕਬੱਡੀ ਪਾ ਰਿਹਾ, ਜੋਤੀ ਵਿਦੇਸ਼ਾਂ ਵੀ ਆਇਆ ਹੋਇਆ। ਖੇਡ ਕਬੱਡੀ ਦਾ ਚੋਟੀ ਦਾ ਸਟਾਰ। ਲਓ ਸਾਹਮਣੇ ਵੇਖਦੇ ਕਿ ਪੈਂਦੀ ਹੋਈ ਉਧਰਲੇ ਪਾਸੇ ਚਾਰ ਜਾਫੀ ਨੇ, ਦੋ ਜਾਫੀਆਂ ਵਿੱਚੋਂ ਉਹੀ ਜਾਫੀ ਜਿਹਨੇ ਪਹਿਲੇ ਪਹਿਲੇ ਰੇਡ ਤੇ ਮੁੰਡੇ ਦਾ ਜ਼ੋਰ ਲਵਾਇਆ। ਹੁਣ ਆਹ ਜੱਫੇ ਦੀ ਗੱਲ ਤੇ ਹੋਈ, ਲੱਗ ਗਿਆ ਜ਼ੋਰ, ਹੋ ਗਈ ਕਮਾਲ। ਇੱਕ ਪਾਸੇ ਗੁਰੀ ਤੇ ਬੌਬੀ, ਬੱਲੇ ਬੱਲੇ ਹੋਈ ਪਈ ਮੇਰੇ ਮਿੱਤਰੋ, ਤੇ ਬੱਲੇ ਬੱਲੇ ਹੋਈ ਕਰਵਾਉਣੀ। ਕੁਲਦੀਪ ਸਿੰਘ ਜੀ ਸਹੋਤਾ ਤੇ ਨਾਲ ਸਾਡੇ ਬੜੇ ਸਤਿਕਾਰਯੋਗ ਮਿੰਦਾ ਢਿੱਲੋਂ UK ਤੇ ਮੀਕਾ ਸਵਿਟਜ਼ਰਲੈਂਡ ਕਹਿੰਦੇ ਜਿੰਨੀਆਂ ਕਬੱਡੀਆਂ ਓਨੇ 5-500 ਦਿੱਤੇ ਜਾਣਗੇ। ਜੋਤੀ ਵਿਦੇਸ਼ੇ ਤੇਰੇ ਲਈ ਐਲਾਨ ਹੋਇਆ, ਫੇਰ ਕਬੱਡੀ ਦਾ ਟੌਪਰ ਖਿਡਾਰੀ ਰਿਹਾ ਹੈ। ਜੋਤੀ ਦੀਆਂ ਵੀ ਗੱਲਾਂ ਮੇਰੇ ਵੀਰੋ ਚੱਲੀਆਂ ਨੇ ਪੰਜਾਬ ਦੇ ਕੱਪਾਂ ਤੇ, ਪਰ ਸਾਹਮਣੇ ਵੇਖਦੇ ਕਿ ਨੰਬਰ ਜਿਹੜਾ ਉਹ ਰੇਡਰ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ।
ਸਾਹਮਣੇ ਕਬੱਡੀ ਖੇਡ ਦੇ ਮੈਦਾਨ 'ਚ, ਪਰ ਵਾਜਾ ਜੁੱਸਾ ਬੋਬੀ ਦਾ। ਆਓ।
ਬੋਲਣੀ ਖਡੂਰ ਸਾਹਿਬ, ਜਦੋਂ ਖਡੂਰ ਸਾਹਿਬ
ਮੱਲੀਆਂ ਦੀ ਧਰਤੀ ਹੈ ਮੇਰੇ ਪੰਜਾਬੀ ਵੀਰੋ। ਆਹ ਮੱਖਣ ਬਲਦਾ ਚੱਲਿਆ ਹੋਇਆ ਖਿਡਾਰੀ ਇਸ ਵੇਲੇ। ਲਓ ਮੱਲੀਆਂ ਵਾਲਾ ਜੱਟਾ, ਬੜਾ ਪਿਆਰ ਦੇ ਨਾਲ ਵੀਰੇ, ਪਿਆਰ ਦੇ ਨਾਲ।
ਪਿਆਰ ਸਤਿਕਾਰ ਨਾਲ ਖੇਡਣਾ। ਸਵਰਗਵਾਸੀ ਜਗਦੀਪ ਸਿੰਘ ਸੰਘਾ, ਸੋਢੀ ਸੰਘਾ ਜੀ ਨੂੰ ਆਪਾਂ ਸ਼ਰਧਾ ਦੇ ਫੁੱਲ ਭੇਟ ਕਰਦੇ ਆ ਤੇ ਸਵਰਗਵਾਸੀ ਹਰਪਾਲ ਸਿੰਘ ਕਾਢੀ ਜੰਡੂ ਸਿੰਘਾ, ਕਬੱਡੀ ਦੇ ਵੱਡੇ ਮਹਾਰਥੀ ਜਿਹੜੇ ਸਾਡੇ ਤੋਂ ਵਿਛੜ ਗਏ।
ਹਰਦੀਪ ਰੰਧਾਵਾ ਜੀ, ਸਾਡੇ ਭੂਸ਼ਣ ਭਾਜੀ, ਸਾਡੇ ਜੰਡੂ ਸਿੰਘ ਵਾਲੇ ਚੇਚੇ ਤੌਰ ਤੇ ਆਏ ਨੇ, ਉਹਨਾਂ ਦਾ ਧੰਨਵਾਦ ਕਰਦੇ ਆ। ਤੇ ਸੀਏ ਸਟਾਫ ਤੋਂ ਸਾਡੇ ਜਸਕਰਨ ਭਾਜੀ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ ਤੇ ਇਸ ਖੇਡ ਮੇਲੇ ਤੇ ਪੁੱਜੇ ਨੇ, ਬਹੁਤ ਬਹੁਤ ਸਤਿਕਾਰ ਕਰਦੇ ਆ। ਲਓ ਸਾਹਮਣੇ ਵੇਖਦੇ ਪੈਂਦੀ ਹੋਈ ਕਿ ਕੱਪੜੇ ਲਾਹ ਕੇ ਵਿੱਚ ਮੈਦਾਨੇ ਸ਼ੂਕ ਨਹੀਂ ਆਉਂਦੇ, ਚਮਕਦੇ ਪਿੰਡੇ ਤੇ ਮਸਲ ਗੀਤ ਨਹੀਂ ਗਾਉਂਦੇ, ਖਿਡਾਰੀ ਖੇਡ ਕਬੱਡੀ ਦਾ ਹੁਨਰ ਦਿਖਾਉਂਦੇ ਨੇ ਤੇ ਰੇਡਾਂ ਪਾਉਂਦੇ ਨੇ।
ਕਬੱਡੀ ਕਬੱਡੀ ਦੇ ਮੇਰੇ ਮੈਚਾਂ ਦਾ ਜਿਹੜਾ ਇਸ ਵੇਲੇ ਇਹ ਬੈਸਟ ਘੋੜਾ, ਇਹਨਾਂ ਦੇ ਕੋਚ ਪਹੁੰਚੇ ਹੋਏ ਆ। ਕੋਚ ਸਾਹਿਬ ਤੁਹਾਨੂੰ
ਸਾਰੇ ਕਹਿੰਦੇ ਪ੍ਰਮੋਟਰ ਜਿਹੜੇ ਲਾਈਵ ਜੁੜੇ ਹੋਏ ਆ, ਜਿਨ੍ਹਾਂ ਵੱਲੋਂ ਸਹਿਯੋਗ ਪਹੁੰਚਾ, ਉਹਨਾਂ ਦਾ ਵੀ ਧੰਨਵਾਦ ਹੈ। 16 ਨਵੰਬਰ ਦਾ ਦਿਨ ਹੈ, ਐਤਵਾਰ ਦਿਨ ਹੈ, ਇਸ ਦੇ ਕਹਿੰਦੇ ਧਰਤੀ ਜੰਡੂ ਸਿੰਘੇ ਦੀ ਹੈ। ਸੰਘੇ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਆ। ਆਓ ਕਾਢੀ ਦੀਆਂ।
ਲਓ ਜ਼ਾਕਿਰ ਹੁਸੈਨ ਅਗਲੀ ਕਬੱਡੀ ਪਾਉਣ ਲਈ ਫੇਰ ਬਿਲਕੁਲ ਤਿਆਰ ਹੈ। ਸਾਹਮਣੇ ਚਾਰ ਨੇ। ਲੈ ਵੀ ਵੀਰੇ, ਲੈ ਵੀ ਰਮਨ ਸਿੰਘ ਕਰਦੇ ਕਮਾਲ ਸੋਹਣੇ। ਇੱਕ ਇੱਕ ਰੇਡ, ਇੱਕ ਇੱਕ ਜੱਫਾ ਜਿਹੜਾ ਅੱਜ ਦੇ ਮੇਲੇ ਦਾ ਕੀਮਤੀ ਬਣਿਆ ਹੋਇਆ ਹੈ। ਔਰ ਪਹਿਲੇ ਮੈਚ ਦੇ ਵਿੱਚ ਹੀ ਐਨ ਐਨ ਗੱਲ ਸਿਰੇ ਲੱਗੀ ਹੋਈ ਹੈ। ਲਓ ਜਾਗਰ, ਸੱਜੇ ਖੱਬੇ ਕਬੱਡੀ ਕਬੱਡੀ।
ਆਹ ਹੱਥਾਂ 'ਚੋਂ ਪਕੜ ਵਾਲਿਆ ਤਿਲਕਦਾ ਜਾਂਦਾ, ਕੀਤੀ ਮਿਹਨਤ ਬੋਲਦੀ ਹੈ। ਲੈ ਵੀ ਤਰੁਣ ਨੌਜਵਾਨਾਂ, ਪਾ ਕਬੱਡੀ। ਐ ਨਾ ਗੁਰੂ ਦਾ ਖਾਲਸਾ ਕਿ ਦਾਗੀ ਪੈਰ ਹੋ ਗਏ, ਐ ਪਰ ਦਾਗ ਸਫਰੀ ਉਹ ਪੈਣ ਦਿੱਤੇ ਨਾ ਪੰਥ ਦੇ ਝੰਡਿਆਂ ਤੇ। ਮਾਛੀਵਾੜੇ ਦੀ ਸੋਨਮ ਸਾਲ ਅੰਦਰ ਕੱਲਾ ਸੌਂ ਗਿਆ ਤੇ ਕੰਨਿਆਂ ਤੇ। ਇਸ ਤੋਂ ਅਗਲੇ ਜਿਹੜੇ ਮਹੀਨੇ ਆਉਣੇ ਆ, ਉਹ ਕਹਿੰਦੇ ਸ਼ਹੀਦੀ ਦੇ ਮਹੀਨੇ ਆਉਣੇ ਆ, ਪਰ ਟੱਕਰ ਆ, ਉਹ ਗੁਜਰਾਂ ਦਾ ਮੁੰਡਾ ਹਿੱਕ ਤੇ ਬਹਿ ਗਿਆ, ਉਹ ਪੰਜਾ ਹਿੱਕ ਤੇ ਢਾਹ ਗਿਆ।
ਆਹ ਪਹਿਲੇ ਭਲਵਾਨ ਦੀ ਰੇਡ ਤੇ ਹੋਰ ਦਿੰਦੇ ਨੇ ਜੰਡੂ ਸਿੰਘੇ ਦੀ ਟੀਮ ਆ ਗਈ ਹੈ। ਅੱਜ ਕਹਿੰਦੇ ਸਲਾਮੋ ਦੇ ਭਤੀਜੇ ਦੂਜੇ ਜੱਫਿਆਂ ਦੀ ਗੱਲ ਹੋਊਗੀ, ਆਹ ਦੀ ਗੱਲ ਹੋਊਗੀ। ਨਾ ਕੋਈ ਹੋਵੇ ਤੇ ਰਮਜ਼ਾਨ ਲੈ ਵੀ ਆਏ ਅਗਲੇ ਸਲਵਜੋ। ਆਹ ਕਹਿੰਦੇ ਕਾਕੇ ਖੈਰ ਕਾਕੇ ਟਾਂਗਾ। ਆਓ ਚੱਕੇ ਜਾਮ।
ਖੇਡਣੀਆਂ। ਪਹਿਲਾ ਮੈਚ ਬਹੁਤ ਚੋਟੀ ਦਾ ਹੋਣਾ। ਸੌਰਵ ਨੇ ਧਾਵਾ ਫੇਰ ਬੋਲ ਦਿੱਤਾ। ਸਤਿਕਾਰਯੋਗ ਸ਼ਖਸੀਅਤਾਂ ਸਟੇਜ ਤੇ ਬਿਰਾਜਮਾਨ ਹੈ। ਸਾਰੇ ਕੋਚ ਸਾਹਿਬਾਂ ਦਾ ਧੰਨਵਾਦ ਹੈ। ਲੋ ਪਈ ਕਬੱਡੀ ਸੌਰਵ ਦੀ ਹੈ। ਆਓ ਮੁੰਡਾ ਅਲੀ ਫਿਰ ਟਰਾਈ ਕਰਦਾ। ਆਓ ਸਾਹਮਣੇ ਲੱਗਦਾ ਈ ਹੋਰ। ਇਹ ਲਿਆਕਤ ਅਲੀ ਹੈ, ਇੱਕ ਅਲੀ ਹੈ, ਇੱਕ ਫਰਮਾਨ ਹੈ, ਇੱਕ ਲਿਆਕਤ ਅਲੀ ਹੈ। ਆ ਲਿਆਕਤ ਅਲੀ ਨਾਲ ਟੱਕਰ ਹੋਈ ਹੈ। ਲਓ ਅਗਲੀ ਕਬੱਡੀ, ਨਾ ਕੁਝ ਫੜਿਆ, ਨਾ ਕੁਝ ਛੱਡਿਆ, ਧੱਕੇ ਮਾਰ ਕੇ ਕਹਿੰਦੇ ਜੀ ਬਾਹਰ ਕੱਢਿਆ। ਲਓ ਸੌਰਵ, ਸੌਰਵ ਅਗਲੀ ਕਬੱਡੀ ਪਾਉਣ ਲਈ ਫਿਰ ਤਿਆਰ ਬਰ ਤਿਆਰ। ਅਗਲੀਆਂ ਟੀਮਾਂ ਬਾਈ ਬੇਨਤੀ ਹੈ, ਜੰਡੂ ਸਿੰਘਾ ਤੇ ਨਾਲ ਖਡੂਰ ਸਾਹਿਬ। ਚੱਲ ਬਈ ਕਰਨ ਪਾ ਕੇ ਕਬੱਡੀ, ਅਵਤਾਰ ਸਿੰਘ ਸੋਢੀ ਟਰਾਂਸਪੋਰਟ ਸੰਧੂ ਮੁੰਡੀ।
ਮੈਚ ਚੱਲ ਰਿਹਾ ਸੀ, ਇਹਦੇ ਵਿੱਚ ਭੂਰੇ ਤੇ ਅਮਨ 16 ਦੀ। ਤੇ ਆਜ਼ਾਦ ਕਬੱਡੀ ਕਲੱਬ ਸ਼ਕਰਪੁਰ ਅਤੇ ਰਾਇਲ ਕਿੰਗ USA Shakarpur ਬਣਦੀ ਹੈ। ਉਹਦੇ ਪੁਆਇੰਟ ਨੇ ਨੂਰਪੁਰ ਸਾਹਿਬ 16 ਦੇ ਮੁਕਾਬਲੇ 19.5 ਨੰਬਰ, 19.5 ਤੇ 16 ਦਾ ਅੰਕੜਾ। ਸਾਡੇ ਬਹੁਤ ਹੀ ਸਤਿਕਾਰਯੋਗ ਮਿੰਨਾ ਢਿੱਲੋਂ ਜੀ ਯੂਕੇ ਵਾਲੇ, ਮੀਕਾ ਸਵਿਟਜ਼ਰਲੈਂਡ, ਕੁਲਦੀਪ ਸਹੋਤਾ, ਜਸਕਰਨ ਸੰਘਾ ਤੇ ਅਮਨ ਸੰਘਾ।
ਇਹ ਜਿਹੜਾ ਕੱਪ ਆ, ਇਹ ਤਕਰੀਬਨ ਹਰ ਸਾਲ ਇਹ ਮੇਰੇ ਵੀਰ ਕਰਾਉਂਦੇ ਆ। ਸਾਡਾ ਵੀਰ ਚੇਤਨ ਹਨੀ ਭਾਜੀ, ਉਹ ਬਹੁਤ ਵੱਡੇ ਕੱਪ ਇਹ ਕਰਾਉਂਦੇ ਆ ਹਰ ਸਾਲ ਤੇ ਬਹੁਤ ਵੱਡਾ ਇਹ ਕੱਪ ਹੁੰਦਾ ਆ। ਆਪਾਂ ਇਹ ਇੱਕ ਮੈਸੇਜ ਦੇਣਾ ਚਾਹੁੰਦੇ ਆ ਨੌਜਵਾਨਾਂ ਨੂੰ ਕਿ ਵੱਧ ਤੋਂ ਵੱਧ ਨਸ਼ੇ ਤੋਂ ਆਪਾਂ ਸਾਈਡ ਤੇ ਹੋਈਏ, ਜੋ ਆਪਣੀ ਮਾਂ ਖੇਡ ਕਬੱਡੀ ਆ, ਆਪਾਂ ਉਹਨੂੰ ਪ੍ਰਮੋਟ ਕਰੀਏ, ਕਿਉਂਕਿ ਪਹਿਲੋਂ ਤੋਂ ਆਪਣੀ ਖੇਡ ਇਹ ਮਾਂ ਖੇਡ ਕਬੱਡੀ ਆ। ਇਹ ਜੋ ਜੰਡੂ ਸਿੰਘਾ, ਇਹ ਕਰਤਾਰਪੁਰ ਸਰਕਲ ਦਾ ਬਹੁਤ ਵੱਡਾ ਪਿੰਡ ਹੈ ਜੰਡੂ ਸਿੰਘਾ। ਇੱਥੇ ਬਹੁਤ ਵਧੀਆ ਮੈਚ ਕਰਾਉਂਦੇ ਆ ਕਮੇਟੀ ਮੈਂਬਰ, ਜੋ ਵੀ ਜਿੰਨੇ ਵੀ ਕਮੇਟੀ ਮੈਂਬਰ ਆ, ਸਾਰੇ NRI ਵੀਰਾਂ ਦੇ ਸਹਿਯੋਗ ਨਾਲ ਸਾਰੇ ਵਧੀਆ ਮੈਚ ਕਰਾਉਂਦੇ ਆ ਤੇ ਬਹੁਤ ਵੱਡਾ ਸਾਡੇ ਇਲਾਕੇ ਕਰਤਾਰਪੁਰ ਦੇ ਵਿੱਚ ਮੈਚ ਹੋ ਰਿਹਾ ਜੀ। ਜਿੱਦਾਂ ਜਿਹੜੀ ਪੁਰਾਣੀ ਕਬੱਡੀ, ਜਿਹੜੇ ਪੁਰਾਣੇ ਪਲੇਅਰ ਖੇਡਦੇ ਸੀ ਕਬੱਡੀ, ਉਹ ਬਹੁਤ ਜ਼ਿਆਦਾ ਲੰਬੀ ਕਬੱਡੀ ਖੇਡਦੇ ਸੀ, ਕਿਉਂਕਿ 20-20, 25-25 ਸਾਲ ਪਲੇਅਰ ਕਬੱਡੀ ਖੇਡਦੇ ਸੀ। ਅੱਜ ਦੇ ਜੋ ਪਲੇਅਰ ਆ, ਉਹ ਖਾਲੀ ਜਿਹੜੇ ਪ੍ਰੋਜੈਕਟਾਂ ਦੇ ਸਿਰ ਤੇ, ਟਿਕਟਾਂ ਦੇ ਸਿਰ ਤੇ ਆਪਾਂ ਕਬੱਡੀ ਖੇਡਾਂਗੇ ਤੇ ਬਹੁਤ ਲੰਬੀ ਖੇਡਾਂਗੇ। ਤੇ ਉਹਦਾ ਮੁੱਖ ਕਾਰਨ ਇਹ ਆ ਕਿ ਟੀਮਾਂ ਗਰਾਊਂਡਾਂ ਦੇ ਵਿੱਚ ਬਹੁਤ ਲੇਟ ਆਉਂਦੀਆਂ ਆ, ਕਾਫੀ ਲੇਟ ਮੈਚ ਹੋ ਜਾਂਦੇ ਆ। ਇਸ ਕਰਕੇ ਪਲੇਅਰਾਂ ਨੂੰ ਵੀ ਬੇਨਤੀ ਆ ਕਿ ਵੱਧ ਤੋਂ ਵੱਧ ਟਾਈਮ ਸਿਰ ਗਰਾਊਂਡ ਤੇ ਪਹੁੰਚਿਆ ਕਰਨ ਜੀ।
ਕੁਰਸੀ ਆਪਦੀ ਖਰਾਬ ਕਰ।